ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ Weather by Saminder ਦੇਖ ਰਹੇ ਹੋ। ਮੌਸਮ ਦੀ ਜਾਣਕਾਰੀ, ਅਗਲੇ 48 ਤੋਂ 72 ਘੰਟੇ ਪੰਜਾਬ ਦਾ ਮੌਸਮ ਕਿਵੇਂ ਦਾ ਹੈ, ਕੀ ਹਾਲਾਤ ਨੇ, ਮੀਂਹ ਕਿਹੜੇ ਜ਼ਿਲ੍ਹੇ ਵਿੱਚ ਹੈ, ਕਦੋਂ ਕਦੋਂ ਮੀਂਹ ਹੈ ਤੇ ਮੀਂਹ ਦੇ ਨਾਲ ਕਿਹੜੇ ਇਲਾਕੇ ਜ਼ਿਆਦਾ ਪ੍ਰਭਾਵਿਤ ਹੋਣਗੇ। ਫਿਲਹਾਲ ਮੌਸਮ ਜਿਹੜਾ ਪੰਜਾਬ ਦਾ ਬਦਲਦਾ ਹੋਇਆ ਦਿਖਾਈ ਦੇ ਰਿਹਾ। ਤਾਜ਼ਾ ਸੈਟਲਾਈਟ ਇਮੇਜ ਤੋਂ ਵੀ ਕਲੀਅਰ ਹੋ ਰਿਹਾ ਤੁਹਾਨੂੰ ਕਿ ਪੰਜਾਬ ਅਤੇ ਨਾਲ ਲੱਗਦੀ ਉੱਤਰ ਭਾਰਤ ਦੇ ਸਾਰੇ ਸੂਬਿਆਂ ਵਿੱਚ ਲਗਾਤਾਰ ਬੱਦਲਵਾਈ ਸਿਸਟਮ ਪਹੁੰਚ ਰਹੇ ਨੇ, ਜਿਸ ਦੇ ਕਾਰਨ ਮਾਹੌਲ ਕਾਫੀ ਜ਼ਿਆਦਾ ਬਦਲ ਚੁੱਕਿਆ। ਮੀਂਹ ਦੇ ਹਾਲਾਤ ਜ਼ਿਆਦਾ ਨੇ, ਬੱਦਲਵਾਈ ਦਾ ਮਾਹੌਲ ਲਗਾਤਾਰ ਬਣਿਆ ਹੋਇਆ। ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਕਮੈਂਟ ਕਰਕੇ ਦੱਸ ਦਿਓ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਵੀ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ। ਇਹ ਜਿਹੜੇ ਸਿਸਟਮ ਨੇ ਪੰਜਾਬ ਦੇ ਵਿੱਚ ਲਗਾਤਾਰ ਬਣ ਰਹੇ ਨੇ, ਇਹਨਾਂ ਕਾਰਨ ਪੰਜਾਬ ਦੇ ਜਿਹੜੇ ਹਾਲਾਤ ਨੇ ਮੀਂਹ ਦੇ, ਬੱਦਲਵਾਈ ਦੇ, ਉਹ ਲਗਾਤਾਰ ਬਣੇ ਹੋਏ ਨੇ। ਬੀਤੇ ਕੱਲ੍ਹ ਪੰਜਾਬ ਦੇ ਵਿੱਚ ਹਲਕੀ ਦਰਮਿਆਨੀ ਬੱਦਲਵਾਈ ਮੀਂਹ ਵੇਖਣ ਨੂੰ ਮਿਲਿਆ, ਜਿਸ ਦੇ ਨਾਲ ਤਾਪਮਾਨ ਘਟੇ ਹੋਏ ਨੇ, ਠੰਡ ਦਾ ਮਾਹੌਲ ਬਣਿਆ ਹੋਇਆ ਹੈ। ਹੁਣ ਗੱਲ ਕਰਾਂਗੇ 27, 28 ਅਤੇ 1 ਤਰੀਕ ਜਾਂ 2 ਤਰੀਕ ਮਾਰਚ ਮਹੀਨੇ ਦੀ ਮੌਸਮ ਕਿਵੇਂ ਦਾ ਹੈ। ਤਾਂ 27 ਤਰੀਕ ਨੂੰ ਹਲਕਾ ਦਰਮਿਆਨਾ ਮੌਸਮ ਬਦਲਦਾ ਹੋਇਆ ਦਿਖਾਈ ਦੇਵੇਗਾ ਉੱਤਰੀ ਪੰਜਾਬ ਅਤੇ ਪੂਰਬੀ ਪੰਜਾਬ ਦੇ ਵਿੱਚ, ਜਿਹਦੇ ਨਾਲ ਮਾਝੇ ਅਤੇ ਦੁਆਬੇ ਦੇ ਇਲਾਕੇ ਵਿੱਚ ਮੀਂਹ ਦੇ ਹਾਲਾਤ ਨੇ। ਜ਼ਿਲ੍ਹਾ ਕਪੂਰਥਲਾ, ਜਲੰਧਰ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ ਤੇ ਨਾਲ ਲੱਗਦੇ ਇਲਾਕੇ ਅੱਗੇ ਪਟਿਆਲਾ, ਫਤਿਹਗੜ੍ਹ ਸਾਹਿਬ ਤੱਕ ਦੇ ਜਿਹੜੇ ਇਲਾਕੇ ਨੇ, ਇਹਨਾਂ ਵਿੱਚ ਮੀਂਹ ਹੈ। ਅੰਮ੍ਰਿਤਸਰ, ਤਰਨਤਾਰਨ ਤੇ ਇਹਨਾਂ ਇਲਾਕਿਆਂ ਵਿੱਚ ਵੀ ਲਗਾਤਾਰ ਮੀਂਹ ਦੀ ਉਮੀਦ ਬਣਦੀ ਹੋਈ ਦਿਖਾਈ ਦੇ ਰਹੀ ਹੈ। ਸੈਂਟਰਲ ਪੰਜਾਬ ਵਿੱਚ ਲੁਧਿਆਣਾ, ਮੋਗਾ, ਕਪੂਰਥਲਾ ਤੇ ਪਟਿਆਲਾ ਜ਼ਿਲ੍ਹਾ, ਨਾਲ ਨਾਲ ਲੱਗਦਾ ਆਪਣਾ ਇਲਾਕਾ ਮਲੇਰਕੋਟਲੇ ਦਾ, ਇਹਦੇ ਵਿੱਚ ਵੀ ਮੀਂਹ ਹੋਣ ਦੀ ਉਮੀਦ ਲਗਾਤਾਰ ਬਣਦੀ ਹੋਈ ਦਿਖਾਈ ਦੇ ਰਹੀ ਹੈ 27 ਤਰੀਕ ਨੂੰ। 27 ਤਰੀਕ ਨੂੰ ਜਿਹੜੀ ਹਵਾ ਹੈ ਉਹ ਚੱਕਰਵਾਤੀ ਰੂਪ ਵਿੱਚ ਚੱਲੇਗੀ, ਜਿਸ ਦੇ ਨਾਲ ਦੁਆਬੇ ਬੈਲਟ ਤੋਂ ਥੋੜ੍ਹਾ ਜਿਹਾ ਅਸਰ ਮਾਲਵੇ ਬੈਲਟ ਵਿੱਚ ਹੁੰਦਾ ਦਿਖਾਈ ਦੇਵੇਗਾ, ਪਰ ਮਾਲਵੇ ਬੈਲਟ ਵਿੱਚ ਅਸਰ ਥੋੜ੍ਹਾ ਜਿਹਾ ਘੱਟ ਹੈ। ਫਾਜ਼ਿਲਕਾ, ਫਿਰੋਜ਼ਪੁਰ ਦੇ ਵਿੱਚ ਮੀਂਹ ਦੇਖਣ ਨੂੰ ਮਿਲੇਗਾ, ਪਰ ਮਾਨਸਾ ਜ਼ਿਲ੍ਹਾ ਹੋ ਗਿਆ ਅਤੇ ਨਾਲ ਦੀ ਨਾਲ ਸੰਗਰੂਰ ਦੀ ਜਿਹੜੀ ਬੈਲਟ ਹੈ, ਇਹਦੇ ਵਿੱਚ ਮੀਂਹ ਥੋੜ੍ਹਾ ਜਿਹਾ ਘੱਟ ਹੁੰਦਾ ਦਿਖਾਈ ਦੇਵੇਗਾ, ਕਿਉਂਕਿ ਇਹਨਾਂ ਇਲਾਕਿਆਂ ਵਿੱਚ ਥੋੜ੍ਹੀ ਬਹੁਤੀ ਜਿਹੜੇ ਅਸਰ ਨੇ ਉਹ ਘੱਟ ਹੁੰਦੇ ਦਿਖਾਈ ਦੇ ਰਹੇ ਨੇ, ਕਿਉਂਕਿ ਜਿਹੜੇ ਪਹਾੜੀ ਖੇਤਰਾਂ ਵਾਲਾ ਇਲਾਕਾ ਹੈ ਉਹਨਾਂ ਵਿੱਚ ਜ਼ਿਆਦਾ ਮੀਂਹ ਹੈ, ਮੈਦਾਨੀ ਇਲਾਕਿਆਂ ਵਿੱਚ ਮੀਂਹ ਫਿਲਹਾਲ ਘੱਟ ਬਣਦਾ ਹੋਇਆ ਦਿਖਾਈ ਦੇਵੇਗਾ 27 ਤਰੀਕ ਨੂੰ। 28 ਤਰੀਕ ਦੀ ਗੱਲ ਕਰਾਂਗੇ ਤਾਂ ਪੰਜਾਬ ਦੇ ਬਹੁਤੇ ਇਲਾਕਿਆਂ ਵਿੱਚ ਮੀਂਹ ਹੈ, ਜਿਹਦੇ ਵਿੱਚ ਮਾਲਵਾ ਬੈਲਟ ਵੀ ਸ਼ਾਮਿਲ ਹੈ, ਕਿਉਂਕਿ 28 ਤਰੀਕ ਨੂੰ ਚੱਕਰਵਾਤੀ ਹਵਾ ਦਾ ਅਸਰ ਜ਼ਿਆਦਾ ਬਣਦਾ ਦਿਖਾਈ ਦੇ ਰਿਹਾ, ਜਿਹਦੇ ਨਾਲ ਮਾਨਸਾ, ਬਠਿੰਡਾ, ਸੰਗਰੂਰ ਜਿਹੜੀ ਬੈਲਟ ਜਿਹਦੇ ਵਿੱਚ ਮੀਂਹ ਘੱਟ ਸੀ, ਉਹਦੇ ਵਿੱਚ ਵੀ ਮੀਂਹ ਦੇ ਅਸਰ ਬਰਕਰਾਰ ਹੁੰਦੇ ਦਿਖਾਈ ਦੇਣਗੇ, ਜਿਸ ਨਾਲ ਉਮੀਦ ਕਰਾਂਗੇ 28 ਤਰੀਕ ਨੂੰ ਸੰਘਣਾ ਮੀਂਹ ਪੰਜਾਬ ਦੇ ਵਿੱਚ ਦੇਖਣ ਨੂੰ ਮਿਲੇਗਾ, ਗੜੇਮਾਰੀ ਦੇ ਹਾਲਾਤ ਬਣ ਸਕਦੇ ਨੇ ਤੇ ਤਾਪਮਾਨ ਕਾਫੀ ਜ਼ਿਆਦਾ ਘਟਦੇ ਹੋਏ ਦਿਖਾਈ ਦੇਣਗੇ। 1 ਤਰੀਕ ਦੀ ਗੱਲ ਕਰਾਂਗੇ ਤਾਂ ਰੂਪਨਗਰ ਜ਼ਿਲ੍ਹਾ, ਹੁਸ਼ਿਆਰਪੁਰ ਜ਼ਿਲ੍ਹਾ, ਨਵਾਂਸ਼ਹਿਰ ਜ਼ਿਲ੍ਹਾ, ਇਹਨਾਂ ਵਿੱਚ ਮੀਂਹ ਦੇ ਅਸਰ ਥੋੜ੍ਹੇ ਜਿਹੇ ਜ਼ਿਆਦਾ ਨੇ, ਪਰ ਬਾਕੀ ਜ਼ਿਲ੍ਹਿਆਂ ਵਿੱਚ ਥੋੜ੍ਹੇ ਜਿਹੇ ਅਸਰ ਘਟਦਾ ਹੋਇਆ ਦਿਖਾਈ ਦੇਵੇਗਾ। 1 ਤਰੀਕ ਨੂੰ ਮੌਸਮ ਸਾਫ਼ ਹੁੰਦਾ ਦਿਖਾਈ ਦੇਵੇਗਾ। ਇਹਨਾਂ 3 ਦਿਨਾਂ ਵਿੱਚ ਤਾਪਮਾਨ 20 ਡਿਗਰੀ ਤੋਂ ਥੱਲੇ ਆ ਜਾਣਗੇ ਤੇ ਮੀਂਹ ਵਾਲੇ ਦਿਨ ਯਾਨੀ ਕਿ 28 ਅਤੇ 27 ਤਰੀਕ ਨੂੰ ਤਾਪਮਾਨ 18 ਡਿਗਰੀ ਤੋਂ ਥੱਲੇ ਜਾਣ ਦੀ ਉਮੀਦ ਹੈ। ਠੰਡ ਦੇ ਤੇ ਕੜਾਕੇ ਦੀ ਠੰਡ ਦੇ ਉਮੀਦ ਬਣਦੀ ਹੋਈ ਦਿਖਾਈ ਦੇ ਰਹੀ ਹੈ, ਜਿਨ੍ਹਾਂ ਦੇ ਰਾਹੀਂ ਆਪਾਂ ਬੇਨਤੀ ਕਰਦੇ ਹਾਂ ਕਿ ਜਿਹੜੇ ਕਿਸਾਨ ਵੀਰ ਨੇ ਉਹ ਫਿਲਹਾਲ ਕਣਕ ਦੇ ਵਿੱਚ ਖਾਦ ਸਪਰੇਅ ਕਰਨ ਤੋਂ ਪਰਹੇਜ਼ ਕਰੋ। ਅਜਿਹੇ ਦੇ ਵਿੱਚ ਨੁਕਸਾਨ ਹੋਣ ਦੇ ਚਾਂਸ ਜ਼ਿਆਦਾ ਬਣ ਸਕਦੇ ਨੇ। ਤੁਹਾਡੀ ਖਾਦ ਸਪਰੇਅ ਦਾ ਕੋਈ ਵੱਡਾ ਅਸਰ ਹੁੰਦਾ ਦਿਖਾਈ ਨਹੀਂ ਦੇਵੇਗਾ। ਬਾਕੀ ਅਗਰ ਗੱਲ ਕੀਤੀ ਜਾਵੇ ਆਉਂਦੇ ਦਿਨਾਂ ਦੀ, ਯਾਨੀ ਕਿ ਮਾਰਚ ਮਹੀਨੇ ਦੀ, ਇੱਕ ਨਵੀਂ ਸੈਪਰੇਟ ਵੀਡੀਓ ਲੈ ਕੇ ਤੁਹਾਡੇ ਤੱਕ ਪਹੁੰਚਦੀ ਕਰਾਂਗੇ, ਜਿਹਦੇ ਵਿੱਚ ਮਾਰਚ ਮਹੀਨੇ ਦੀ ਪ੍ਰੋਪਰ ਡਿਟੇਲ ਜਾਣਕਾਰੀ ਤੁਹਾਡੇ ਤੱਕ ਪਹੁੰਚਦੀ ਹੋ ਜਾਵੇਗੀ। ਉਦੋਂ ਤੱਕ ਬਣੇ ਰਹੋ ਚੈਨਲ ਵੈਦਰ ਬਾਈ Saminder ਤੇ। ਚੈਨਲ ਤੇ ਨਵੇਂ ਹੋ, ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।